ਸ਼੍ਰੋਮਣੀ ਅਕਾਲੀ ਦਲ ਦੇ ਤੁਸੀਂ ਮੈਂਬਰ ਬਣਨ ਜਾ ਰਹੇ ਹੋ, ਪਰ ਤੁਸੀਂ ਸੋਚਦੇ ਹੋਵੋਗੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਤਾਂ ਅਸੀਂ ਪਹਿਲਾਂ ਵੀ ਸੀ। ਬਿਲਕੁਲ ਸੀ। ਸ਼੍ਰੋਮਣੀ ਅਕਾਲੀ ਦਲ ਦੇ ਸਫਾਂ ਵਿੱਚ ਕੰਮ ਵੀ ਕਰਦੇ ਰਹੇ, ਬੜੀਆਂ ਕੁਰਬਾਨੀਆਂ ਵੀ ਨੇ ਤੁਹਾਡੀਆਂ, ਬੜੀ ਵਾਰ ਸਰਕਾਰਾਂ ਵੀ ਬਣਾਈਆਂ ਨੇ, ਬੜੇ ਬੜੇ ਸੰਘਰਸ਼ ਵੀ ਤੁਸੀਂ ਲੜੇ ਨੇ। ਸੰਗਰੂਰ ਵਿਖੇ ਤੁਹਾਡੇ ਵਾਂਗ ਬਹੁਤ ਵੱਡਾ ਇਕੱਠ ਵੀ ਉਸ ਧਰਤੀ ਤੇ ਹੋਇਆ ਤੇ ਸਾਰੀ ਲੀਡਰਸ਼ਿਪ ਮੈਂ ਦੇਖ ਰਿਹਾ ਸੀ ਜੋ ਬੜੇ ਲੰਮੇ ਅਰਸੇ ਤੋਂ ਇੱਕ ਸਟੇਜ ਤੇ ਬਗਲਗੀਰ ਕਦੇ ਨਹੀਂ ਸੀ ਹੋਈ। ਉਨੱਤੀ ਤਰੀਕ ਨੂੰ ਉਸ ਸਟੇਜ ਤੇ ਤੁਸੀਂ ਵੀ ਦੇਖੀ ਹੋਣੀ ਆ, ਸਾਰੀ ਲੀਡਰਸ਼ਿਪ ਅਕਾਲੀ ਦਲ ਦੀ ਬੈਠੀ ਸੀ ਔਰ ਸਾਰੇ ਮਤਭੇਦ ਭੁਲਾ ਕੇ ਦੋ ਦਸੰਬਰ ਵੀਹ ਸੌ ਚੌਵੀ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੋਣੀ ਤਾਂ ਪੰਥ ਪ੍ਰਸਤੀ ਚਾਹੀਦੀ ਸੀ, ਪਰ ਉਹਨਾਂ ਦੀ ਜੋ ਖੁਦ ਪ੍ਰਸਤੀ ਹੈ, ਮਤਲਬ ਪ੍ਰਸਤੀ ਹੈ, ਮੌਕਾ ਪ੍ਰਸਤੀ ਹੈ, ਨਿੱਜ ਪ੍ਰਸਤੀ ਹੈ, ਉਹਨੇ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਨੂੰ ਦਾਗਦਾਰ ਕਰਤਾ। ਉਹਨੂੰ ਪਾਕ ਸਾਫ਼ ਕਰਨ ਦੇ ਲਈ ਜੋ ਹੁਕਮਨਾਮੇ ਆਏ, ਤੁਸੀਂ ਦੁਨੀਆ ਵਿੱਚ ਸਾਰਿਆਂ ਨੇ ਲਾਈਵ ਦੇਖੇ ਆ। ਬੇਨਤੀ ਕਰਾਂ ਕਿ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਚ ਬਣਿਆ, ਇੱਕ ਸੌ ਪੰਜ ਸਾਲ ਬਾਅਦ ਆਪਾਂ ਨੂੰ ਉਹਦੀ ਪੁਨਰ ਸੁਰਜੀਤੀ ਦੀ ਲੋੜ ਪੈ ਗਈ, ਕਿਉਂਕਿ ਜਿਹੜੇ ਸਿਧਾਂਤ ਸੀ, ਪਰੰਪਰਾਵਾਂ, ਮਰਿਆਦਾਵਾਂ ਸੀ, ਉਹ ਸਾਡੀ ਲੀਡਰਸ਼ਿਪ ਨੇ ਨਿੱਜ ਪ੍ਰਸਤੀ ਕਰਕੇ ਲਾਂਭੇ ਛੱਡਤੀਆਂ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕੇਵਲ ਇੱਕ ਸਿਆਸੀ ਜਮਾਤ ਨਹੀਂ, ਸ਼੍ਰੋਮਣੀ ਅਕਾਲੀ ਦਲ ਤਾਂ ਇੱਕ ਮੂਵਮੈਂਟ ਹੈ, ਇੱਕ ਲਹਿਰ ਹੈ ਸੇਵਾ ਦੀ, ਕੁਰਬਾਨੀਆਂ ਦੀ, ਸੰਘਰਸ਼ ਦੀ। ਜਿਹੜੇ ਲੋਕ ਭੱਜ ਗਏ, ਭਗੌੜੇ ਹੋ ਗਏ, ਹੁਣ ਦੋ ਗੱਲਾਂ ਖੜੀਆਂ ਨੇ ਤੁਹਾਡੇ ਸਾਹਮਣੇ, ਨਿਤਾਰਾ ਤੁਸੀਂ ਕਰਨਾ, ਇੱਕ ਸਮੁੱਚੇ ਪੰਥ ਤੇ ਪੰਜਾਬੀਆਂ ਨੇ। ਇੱਕ ਤਾਂ ਪੰਥ ਪ੍ਰਸਤਾਂ ਦਾ ਸ਼੍ਰੋਮਣੀ ਅਕਾਲੀ ਦਲ ਹੈ, ਉਹ ਬਣਨ ਜਾ ਰਿਹਾ। ਇੱਕ ਹੈ ਜਿਹੜਾ ਪੰਥ ਦੇ ਭਗੌੜੇ ਨੇ, ਅਕਾਲ ਤਖਤ ਦੇ ਭਗੌੜੇ ਨੇ, ਜਿਹੜੇ ਅਕਾਲੀ ਕਹਾਉਣ ਦਾ ਹੱਕ ਨਹੀਂ ਰੱਖਦੇ, ਇੱਕ ਪਾਸੇ ਉਹ ਆਪਣਾ ਬੰਨ੍ਹ ਨੂੰ ਬੰਨ੍ਹਣ ਲੱਗੇ ਨੇ। ਜਿਹੜੇ ਜਜ਼ਬੇ ਤੇ ਜਜ਼ਬਾਤ ਤੁਹਾਡੇ ਮਨਾਂ ਵਿੱਚ ਨੇ, ਇਹ ਵਲਵਲੇ ਨੇ, ਇਹਨਾਂ ਨੂੰ ਸਾਂਭ ਕੇ ਰੱਖੋ। ਆਪਾਂ ਇਹ ਪਾਰਟੀ ਸ਼੍ਰੋਮਣੀ ਅਕਾਲੀ ਦਲ ਸਾਡੀ ਪੁਰਖਿਆਂ ਦੀ ਪਾਰਟੀ ਹੈ, ਇਹਨੂੰ ਸ਼ਕਤੀਸ਼ਾਲੀ ਕਰਕੇ ਪੰਥ ਅਤੇ ਪੰਜਾਬ ਦੇ ਮਸਲੇ, ਭਾਵੇਂ ਬੰਦੀ ਸਿੰਘਾਂ ਦੇ ਮਸਲੇ ਨੇ, ਭਾਵੇਂ ਪੰਜਾਬ ਦੀ ਕਿਸਾਨੀ ਦਾ ਮਸਲਾ ਹੈ, ਬਹੁਤ ਮਸਲੇ ਨੇ ਜਿਨ੍ਹਾਂ ਤੇ ਭਾਵੇਂ ਘੱਟ ਗਿਣਤੀਆਂ ਤੇ ਹੋਏ ਹੱਲੇ ਨੇ, ਉਹਨਾਂ ਲਈ ਰੋਕੂ ਕੌਣ ਜਦ ਤੱਕ ਸ਼ਕਤੀ ਨਹੀਂ ਬਣਾਂਗੇ।